ਮੈਂ ਬਲਕਾਰ ਸਿੰਘ ਮੰਗਲੀ, ਕੌਮੀ ਪ੍ਰਧਾਨ, ਆਲ ਇੰਡੀਆ ਲੋਕ ਰਾਜ ਪਾਰਟੀ। ਅੱਜ ਅਸੀਂ ਸਾਡੇ ਸੁਖਵਿੰਦਰ ਕੌਰ ਬਿੰਦਰ ਜੀ ਅਤੇ ਸਾਡਾ ਵੀਰ ਹਰਭਜਨ ਸਿੰਘ ਜੀ ਪੰਮਾ, ਜੋ ਕਿ ਹਰ ਸਾਲ ਸਾਲਾਨਾ ਮੇਲਾ ਕਰਾਉਂਦੇ ਨੇ, ਜੋ ਕਿ ਇਹ ਜਿਹੜੇ ਮੇਲੇ ਹੁੰਦੇ ਨੇ, ਇੱਕ ਬਹੁਤ ਹੀ ਇੱਕ ਭਾਈਚਾਰਕ ਸਾਂਝ ਨੂੰ ਕਾਇਮ ਕਰਦੇ ਨੇ ਤੇ ਜਿਹੜੀਆਂ ਸਾਡੇ ਜਾਤਾਂ ਪਾਤਾਂ ਦੇ ਵਿਤਕਰੇ ਨੇ, ਜਿਹੜੇ ਧਾਰਮਿਕ ਬਖੇੜੇ ਨੇ, ਉਹਨਾਂ ਨੂੰ ਇਹ ਦੂਰ ਕਰਕੇ ਸਾਨੂੰ ਇਕਜੁੱਟਤਾ ਦੇ ਵਿੱਚ ਰਹਿਣ ਦਾ ਇਹ ਜਿਹੜਾ ਸੰਕੇਤ ਦਿੰਦੇ ਨੇ। ਤੇ ਅਸੀਂ ਅੱਜ ਉਹਨਾਂ ਦੇ ਬੁਲਾਵੇ ਦੇ ਸੱਦੇ ਦੇ ਉੱਤੇ ਅੱਜ ਅਸੀਂ ਸੰਗਤਾਂ ਨੂੰ ਇੱਥੇ ਜਿਹੜਾ ਕਿ ਦਰਸ਼ਨ ਕਰਨ ਸੰਗਤਾਂ ਦੇ ਆਏ ਆ ਤੇ ਸਾਡੇ ਵੱਲੋਂ ਅਸੀਂ ਜਿਹੜਾ ਇਹ 10ਵਾਂ ਸਾਲਾਨਾ ਜੋੜ ਮੇਲਾ ਹੋ ਰਿਹਾ, ਇਹਦੇ ਵਿੱਚ ਹਰਭਜਨ ਸਿੰਘ ਜੀ ਪੰਮਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਉਹਨਾਂ ਨੂੰ ਵਧਾਈ ਵੀ ਦਿੰਦੇ ਆ, ਜੋ ਕਿ ਇਹੋ ਜਿਹੇ ਮੇਲੇ ਕਰਾ ਕੇ ਆਪਸੀ ਜਿਹੜੀ ਪਿਆਰ ਦੇ ਜਿਹੜੀ ਸਾਂਝ ਨੂੰ ਇਹ ਜਿਹੜੇ ਮਜ਼ਬੂਤ ਕਰਦੇ ਨੇ। ਸਾਡੇ ਪੂਰੀ ਲੋਕ ਰਾਜ ਪਾਰਟੀ ਵੱਲੋਂ ਜਿਹੜਾ ਕਿ ਇਹਨਾਂ ਦੋਨਾਂ ਹਰਭਜਨ ਸਿੰਘ ਜੀ ਪੰਮਾ ਤੇ ਸੁਖਵਿੰਦਰ ਕੌਰ ਬਿੰਦਰ ਜੀ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਅੱਜ ਇਲਾਕਾ ਨਿਵਾਸੀਆਂ ਸ਼ਾਸਤਰੀ ਨਗਰ ਨੂੰ ਲੱਖ ਲੱਖ ਵਧਾਈ ਦੇਣਾ ਕਿ ਜਿਹੜੇ ਬਾਬਾ ਮਸਤ ਕਲੰਦਰ ਜੀ ਵੱਲੋਂ ਸਾਡੇ ਪੰਮੇ ਭਾਜੀ ਨੇ 20ਵਾਂ ਜੋੜ ਮੇਲਾ ਰੱਖਿਆ, ਉਹਨਾਂ ਦੀ ਇਲਾਕਾ ਨਿਵਾਸੀਆਂ ਨੂੰ ਔਰ ਪੰਮੇ ਭਾਜੀ ਨੂੰ ਲੱਖ ਲੱਖ ਵਧਾਈ ਦੇਣਾ। ਔਰ ਮੈਂ ਸਾਰਾ ਇਹੀ ਕਹੂੰਗਾ ਕਿ ਜਿਹੜਾ ਇਸ ਮਹੱਲੇ ਨੂੰ ਬਹੁਤ ਹੀ ਤੰਦਰੁਸਤੀ ਮਾਲਕ ਵੱਲੋਂ ਬਖਸ਼ੀ ਜਾਵੇ ਔਰ ਇਸੇ ਤਰ੍ਹਾਂ ਹੀ ਸਾਡੇ ਪੰਮੇ ਭਾਜੀ ਜੋੜ ਮੇਲਾ ਕਰਾਉਂਦੇ ਰਹਿਣ ਔਰ ਇਸੇ ਤਰ੍ਹਾਂ ਅਸੀਂ ਆਸ਼ੀਰਵਾਦ ਲੈਂਦੇ ਰਹੀਏ।
ਹਰ ਸਾਲ ਦੀ ਤਰ੍ਹਾਂ ਸ਼ਾਹ ਮਸਤ ਕਲੰਦਰ ਜੀ ਦੇ ਸਥਾਨ ਦੇ ਉੱਤੇ ਮੇਲਾ ਲੱਗਿਆ। ਮੈਂ ਪ੍ਰਬੰਧਕਾਂ ਦਾ ਵਧਾਈ ਦਿੰਦਾ, ਸਮੁੱਚੇ ਸੰਗਤਾਂ ਨੂੰ ਜੀ ਆਇਆਂ ਨੂੰ ਆਖਦਾ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ।